ਸਬਜ਼ੀ ਮੰਡੀ ਦੀ ਫੜੀ ਯੂਨੀਅਨ ਦਾ ਠੇਕੇਦਾਰ ਅਤੇ ਮੰਡੀ ਬੋਰਡ ਦੇ ਸੈਕਟਰੀ ਨਾਲ ਪਿਆ ਕਲੇਸ਼। ਸਬਜ਼ੀ ਮੰਡੀ ਵਿੱਚ ਫੜੀਆਂ ਲਗਾ ਕੇ ਸਬਜ਼ੀ ਵੇਚਣ ਵਾਲੇ ਸਬਜ਼ੀ ਮੰਡੀ ਦੇ ਠੇਕੇਦਾਰ ਅਤੇ ਮੰਡੀ ਬੋਰਡ ਦੇ ਸੈਕਟਰੀ ਦੇ ਖਿਲਾਫ ਪਰਚੀ ਕੱਟਣ ਨੂੰ ਲੈ ਕੇ ਵਿਰੋਧ ਤੇ ਉਤਰ ਆਏ ਹਨ। ਕੁਝ ਸਮਾਂ ਪਹਿਲਾਂ ਸਬਜ਼ੀ ਮੰਡੀ ਦੀ ਕੰਟੀਨ, ਪਾਰਕਿੰਗ ਅਤੇ ਫੜੀਆਂ ਦਾ ਠੇਕਾ ਕਰੀਬ ਪੈਂਤੀ ਲੱਖ ਰੁਪਏ ਵਿੱਚ ਮੰਡੀ ਬੋਰਡ ਵੱਲੋਂ ਜੀਤ ਮਸੀਹ ਨਾਂ ਦੇ ਠੇਕੇਦਾਰ ਨੂੰ ਦਿੱਤਾ ਗਿਆ ਹੈ ਅਤੇ ਉਸ ਤੋਂ ਬਾਅਦ ਠੇਕੇਦਾਰ ਵੱਲੋਂ ਫੜੀ ਵਾਲਿਆਂ ਕੋਲੋਂ ਵੀ ਉਹਨਾਂ ਵੱਲੋਂ ਵਰਤੀ ਜਾ ਰਹੀ ਜਗ੍ਹਾ ਦੀ ਮਿਣਤੀ ਦੇ ਹਿਸਾਬ ਨਾਲ ਰੋਜ਼ਾਨਾ ਵਸੂਲੀ ਕਰਨੀ ਸ਼ੁਰੂ ਕਰ ਦਿੱਤੀ ਗਈ, ਜਿਸ ਦਾ ਫੜੀ ਵਾਲਿਆਂ ਨੇ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਉਹਨਾਂ ਦਾ ਪੱਖ ਹੈ ਕਿ ਰੋਜ਼ਾਨਾ ਡੇਢ ਦੋ ਸੌ ਰੁਪਏ ਦਿਹਾੜੀ ਕਮਾਉਣ ਵਾਲੇ ਸਬਜ਼ੀ ਮੰਡੀ ਦੇ ਫੜੀਦਾਰ ਜੇਕਰ ਸੌ ਰੁਪਏ ਫੜੀ ਦੀ ਪਰਚੀ ਕਟਾ ਲੈਣਗੇ ਤਾਂ ਫਿਰ ਟੱਬਰ ਕਿਵੇਂ ਪਾਲਣਗੇ। ਫੜੀ ਵਾਲੇ ਅਨੁਸਾਰ ਪਹਿਲਾਂ ਕਦੀ ਸਬਜ਼ੀ ਮੰਡੀ ਵਿੱਚ ਫੜੀ ਵਾਲਿਆਂ ਕੋਲੋਂ ਪੈਸੇ ਨਹੀਂ ਲਏ ਗਏ। ਅਜਿਹਾ ਪਹਿਲੀ ਵਾਰ ਹੋ ਰਿਹਾ ਹੈ ਕਿ ਫੜੀ ਵਾਲਿਆਂ ਕੋਲੋਂ ਜ਼ਬਰਦਸਤੀ ਵਸੂਲੀ ਕੀਤੀ ਜਾ ਰਹੀ ਹੈ, ਪਰ ਉਹ ਧੱਕੇਸ਼ਾਹੀ ਸਹਿਣ ਨਹੀਂ ਕਰਨਗੇ। ਨਾਲ ਹੀ ਉਹਨਾਂ ਦਾ ਦੋਸ਼ ਹੈ ਕਿ ਜਦੋਂ ਉਹ ਇਸ ਬਾਰੇ ਮੰਡੀ ਬੋਰਡ ਦੇ ਸੈਕਟਰੀ ਵਿਜੇ ਕੁਮਾਰ ਨਾਲ ਗੱਲਬਾਤ ਕਰਨ ਲਈ ਗਏ ਤਾਂ ਉਹਨਾਂ ਨੇ ਫੜੀ ਯੂਨੀਅਨ ਦੇ ਮੈਂਬਰਾਂ ਨਾਲ ਦੁਰਵਿਵਹਾਰ ਕੀਤਾ ਤੇ ਕਥਿਤ ਤੌਰ ਤੇ ਕਿਹਾ ਕਿ ਪੈਸੇ ਦੇਣੇ ਪੈਣਗੇ, ਜੋ ਮਰਜ਼ੀ ਕਰ ਲਵੋ। ਫੜੀ ਯੂਨੀਅਨ ਦੇ ਸਮੂਹ ਮੈਂਬਰਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਉਹਨਾਂ ਕੋਲੋਂ ਜ਼ਬਰਦਸਤੀ ਵਸੂਲੀ ਕੀਤੀ ਗਈ ਤਾਂ ਉਹ ਸੰਘਰਸ਼ ਕਰਨਗੇ। ਜਾਣਕਾਰੀ ਦਿੰਦੇ ਪ੍ਰਧਾਨ ਕੂਕਾ ਪਹਿਲਵਾਨ ਗਗਨ ਫੂਲੀਪੀਆ ਤੇ ਰਵਿੰਦਰ ਮਹਾਜਨ ਨੇ ਦੱਸਿਆ ਕਿ ਉਹ ਕਈ ਸਾਲਾਂ ਤੋਂ ਸਬਜ਼ੀ ਮੰਡੀ ਵਿੱਚ ਫੜੀ ਲਗਾ ਕੇ ਆਪਣਾ ਪਰਿਵਾਰ ਪਾਲ ਰਹੇ ਹਨ, ਪਰ ਕਦੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਵਸੂਲੀ ਨਹੀਂ ਕੀਤੀ। ਅਜਿਹਾ ਪਹਿਲੀ ਵਾਰ ਹੋਇਆ ਕਿ ਠੇਕੇਦਾਰ ਵੱਲੋਂ ਉਹਨਾਂ ਕੋਲੋਂ ਜ਼ਬਰਦਸਤੀ ਸੌ ਰੁਪਏ ਰੋਜ਼ਾਨਾ ਵਸੂਲੇ ਜਾ ਰਹੇ ਹਨ। ਉਹਨਾਂ ਦੋਸ਼ ਲਗਾਇਆ ਕਿ ਇਸ ਦੇ ਨਾਲ ਹੀ ਠੇਕੇਦਾਰ ਵੱਲੋਂ ਸਾਈਕਲ, ਸਕੂਟਰ, ਮੋਟਰਸਾਈਕਲ, ਕਾਰ ਅਤੇ ਟਰੱਕ ਦੀ ਪਾਰਕਿੰਗ ਵੀ ਲੋਕਾਂ ਕੋਲੋਂ ਜ਼ਿਆਦਾ ਵਸੂਲੀ ਜਾ ਰਹੀ ਹੈ। ਟਰੱਕ ਵਾਲਿਆਂ ਕੋਲੋਂ ਤਾਂ ਕਥਿਤ ਤੌਰ ਤੇ ਦੋ ਸੌ ਰੁਪਏ ਵਸੂਲੇ ਜਾ ਰਹੇ ਹਨ, ਜਦ ਕਿ ਉਹਨਾਂ ਵੱਲੋਂ ਇਸ ਬਾਬਤ ਮੰਡੀ ਬੋਰਡ ਦੇ ਸੈਕਟਰੀ ਪਵਨ ਕੁਮਾਰ ਨਾਲ ਗੱਲ ਕਰਨੀ ਚਾਹੀ ਤਾਂ ਉਹਨਾਂ ਨੇ ਫੜੀ ਯੂਨੀਅਨ ਵਾਲਿਆਂ ਨਾਲ ਦੁਰਵਿਵਹਾਰ ਕੀਤਾ ਤੇ ਦਫ਼ਤਰ ਵਿੱਚੋਂ ਬਾਹਰ ਚਲੇ ਜਾਣ ਲਈ ਕਿਹਾ। ਨਾਲ ਹੀ ਇਹ ਵੀ ਕਿਹਾ ਕਿ ਜਿੱਥੇ ਮਰਜ਼ੀ ਦੌੜ ਲਓ, ਪੈਸੇ ਦੇਣੇ ਹੀ ਪੈਣਗੇ। ਉਹਨਾਂ ਕਿਹਾ ਕਿ ਸਬਜ਼ੀ ਮੰਡੀ ਵਿੱਚ ਫੜੀਆਂ ਲਗਾਉਣ ਵਾਲੇ ਮੁਸ਼ਕਲ ਨਾਲ ਡੇਢ ਦੋ ਸੌ ਰੁਪਏ ਦਿਹਾੜੀ ਕਮਾਉਂਦੇ ਹਨ। ਇਸ ਵਿੱਚੋਂ ਜੇਕਰ ਸੌ ਰੁਪਇਆ ਉਹਨਾਂ ਕੋਲੋਂ ਜ਼ਬਰਦਸਤੀ ਲਿਆ ਜਾਂਦਾ ਹੈ ਤਾਂ ਉਹ ਆਪਣੇ ਟੱਬਰ ਦਾ ਗੁਜ਼ਾਰਾ ਕਿਵੇਂ ਕਰਨਗੇ। ਉਹਨਾਂ ਨੇ ਚੇਤਾਵਨੀ ਦਿੰਦਿਆਂ ਕਿਹਾ ਕਿ ਜੇਕਰ ਇਹ ਵਸੂਲੀ ਰੋਕੀ ਨਹੀਂ ਗਈ ਤਾਂ ਉਹ ਲਗਾਤਾਰ ਸੰਘਰਸ਼ ਤੇ ਚੱਲਣ ਲਈ ਮਜਬੂਰ ਹੋ ਜਾਣਗੇ। ਦੂਜੇ ਪਾਸੇ ਮਾਰਕੀਟ ਕਮੇਟੀ ਦੇ ਸੈਕਟਰੀ ਵਿਜੇ ਕੁਮਾਰ ਨੇ ਦੱਸਿਆ ਕਿ ਮਾਰਕੀਟ ਕਮੇਟੀ ਵੱਲੋਂ ਪਚਵੰਜਾ ਲੱਖ ਰੁਪਏ ਵਿੱਚ ਠੇਕਾ ਠੇਕੇਦਾਰ ਨੂੰ ਦਿੱਤਾ ਗਿਆ ਹੈ, ਜਿਸ ਵਿੱਚ ਪਾਰਕਿੰਗ, ਕੈਂਟੀਨ ਅਤੇ ਫੜੀ ਵਾਲਿਆਂ ਕੋਲੋਂ ਵਸੂਲੀ ਸ਼ਾਮਿਲ ਹੈ। ਉਹਨਾਂ ਕਿਹਾ ਕਿ ਮੰਡੀ ਬੋਰਡ ਪੰਜਾਬ ਵੱਲੋਂ ਨਿਰਧਾਰਿਤ ਕੀਤੇ ਗਏ ਨਿਯਮਾਂ ਅਨੁਸਾਰ ਠੇਕੇਦਾਰ ਵੱਲੋਂ ਪੰਜਾਹ ਸਕੁਆਇਰ ਫੁੱਟ ਦੀ ਜਗ੍ਹਾ ਵਰਤਣ ਵਾਲੇ ਫੜੀ ਵਾਲਿਆਂ ਕੋਲੋਂ ਪੰਜਾਹ ਰੁਪਏ ਅਤੇ ਸੌ ਸਕੁਆਇਰ ਫੁੱਟ ਜਗ੍ਹਾ ਵਰਤਣ ਵਾਲਿਆਂ ਕੋਲੋਂ ਸੌ ਰੁਪਏ ਰੋਜ਼ਾਨਾ ਵਸੂਲੇ ਜਾ ਸਕਦੇ ਹਨ। ਇਹ ਵਸੂਲੀ ਹੋਰ ਸ਼ਹਿਰਾਂ ਦੀਆਂ ਵੱਡੀਆਂ ਮੰਡੀਆਂ ਵਿੱਚ ਕ੍ਰਮਵਾਰ ਸੌ ਰੁਪਏ ਹੈ ਅਤੇ ਦੋ ਸੌ ਰੁਪਏ, ਯਾਨੀ ਗੁਰਦਾਸਪੁਰ ਨਾਲੋਂ ਦੁੱਗਣੀ ਹੈ ਅਤੇ ਇਸ ਵਿੱਚ ਠੇਕੇਦਾਰ ਵੱਲੋਂ ਕੋਈ ਨਾਜਾਇਜ਼ ਵਸੂਲੀ ਨਹੀਂ ਕੀਤੀ ਜਾ ਰਹੀ। ਇਹ ਪੁੱਛੇ ਜਾਣ ਤੇ ਕਿ ਪਾਰਕਿੰਗ ਫੀਸ ਜ਼ਿਆਦਾ ਵਸੂਲੇ ਜਾਣ ਦੇ ਦੋਸ਼ ਲਗਾਏ ਜਾ ਰਹੇ ਹਨ, ਉਹਨਾਂ ਕਿ ਜੇਕਰ ਠੇਕੇਦਾਰ ਖਿਲਾਫ ਕੋਈ ਅਜਿਹੀ ਸ਼ਿਕਾਇਤ ਆਉਂਦੀ ਹੈ ਤਾਂ ਠੇਕੇਦਾਰ ਓਵਰਚਾਰਜ ਕਰਨ ਦਾ ਦੋਸ਼ੀ ਪਾਇਆ ਜਾਂਦਾ ਹੈ ਤਾਂ ਉਸ ਖਿਲਾਫ ਕਾਰਵਾਈ ਵੀ ਕੀਤੀ ਜਾਵੇਗੀ ਤੇ ਜੁਰਮਾਨਾ ਵੀ ਪਾਇਆ ਜਾਵੇਗਾ। ਉਹਨਾਂ ਇਸ ਦੋਸ਼ ਨੂੰ ਵੀ ਸਿਰੇ ਤੋਂ ਨਕਾਰਿਆ ਹੈ ਕਿ ਉਹਨਾਂ ਵੱਲੋਂ ਫੜੀ ਯੂਨੀਅਨ ਦੇ ਮੈਂਬਰਾਂ ਨਾਲ ਦੁਰਵਿਵਹਾਰ ਕੀਤਾ ਗਿਆ ਹੈ। G B C UPDATE ਦੇ ਲਈ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਆਇਆ ਵਾ ਜੀ, ਸਰਕਾਰ ਵੱਲੋਂ ਕਹਿੰਦੇ ਜੀ ਠੇਕਾ ਕਰਤਾ ਗਿਆ।
ਜਦ ਕਿ ਠੇਕੇਦਾਰ ਤੇ ਸੈਕਟਰੀ ਫੜੀ ਵਾਲਿਆਂ ਦੀ ਗੱਲ ਸੁਣਨ ਦੀ ਬਜਾਏ ਗੁੰਡਾਗਰਦੀ ਦੇ ਉੱਤਰ ਆਏ ਦੇ ਆ। ਕੱਲ੍ਹ ਸਵੇਰੇ ਖੁਦਾ ਨਾ ਖਾਸਤਾ ਕਿਸੇ ਫੜੀ ਵਾਲੀ ਫੜੀ ਵਾਲੇ ਦੇ ਕਿਸੇ ਦੇ ਵੀ ਸੱਟ ਲੱਗ ਜੇ, ਉਹਦਾ ਜ਼ਿੰਮੇਵਾਰ ਸੈਕਟਰੀ ਤੇ ਪ੍ਰਧਾਨ ਜੀਤਾ ਮਸੀਹ ਹੋਏਗਾ, ਜਿਹਨ ਠੇਕੇਦਾਰ ਹੈ। ਉਸ ਤੋਂ ਇਲਾਵਾ ਮੈਂ ਸ਼ਾਸਨ ਪ੍ਰਸ਼ਾਸਨ ਦੇ ਅੱਗੇ ਇਹੋ ਹੀ ਮੰਗ ਕਰਾਂਗਾ ਵੀ ਜੇ ਕੱਲ੍ਹ ਨੂੰ ਕਿਸੇ ਦਾ ਵੀ ਕੋਈ ਨੁਕਸਾਨ ਹੋਏਗਾ ਤੇ ਉਹਦੇ ਲਈ ਸ਼ਾਸਨ ਪ੍ਰਸ਼ਾਸਨ ਵੀ ਜ਼ਿੰਮੇਵਾਰ ਹੋਏਗਾ। ਗੱਲ ਇਹ ਵਾ ਜੀ, ਮੰਡੀ ਦੇ ਠੇਕੇ ਅੱਗੇ ਵੀ ਹੋਏ ਆ, ਕਿਸੇ ਨੇ ਫੜੀ ਵਾਲਿਆਂ ਨੂੰ ਪੈਸਾ ਨਹੀਂ ਲਾਇਆ। ਐਤਕੀਂ ਠੇਕਾ ਇਹਨਾਂ ਨੇ ਅੰਦਰ ਖਾਤੇ ਵੜ ਕੇ ਦੇ ਦਿੱਤਾ ਜੀਤੇ ਪ੍ਰਧਾਨ ਨੂੰ। ਉਹ ਆਪਣੀ ਚਲਾ ਰਿਹਾ ਜੀ, ਮੈਂ ਫੜੀ ਵਾਲਿਆਂ ਨੂੰ ਪੈਸੇ ਲਾਣੇ ਸਕੁਏਅਰ ਫੁੱਟਾਂ ਦੇ ਹਿਸਾਬ ਤੇ, ਮੈਂ ਬਾਹਰੋਂ ਬੰਦੇ ਵੀ ਲਿਆਣੇ, ਮੈਂ ਆਊਂ ਵੀ ਕਰਨਾ, ਮੈਂ ਜਾਊਂ ਵੀ ਕਰਨਾ। ਜਦ ਕਿ ਅੱਜ ਤੱਕ ਸਾਨੂੰ ਪੈਸੇ ਲੱਗੇ ਨਹੀਂ, ਅਸੀਂ ਉਹਨਾਂ ਨੂੰ ਪੈਸੇ ਦੇਈਏ ਕਦੇ? ਅਸੀਂ ਕਹਿੰਦੇ ਆ ਵੀ ਇਹ ਜਿਹੜਾ ਠੇਕਾ ਵਾ ਕੈਂਸਲ ਹੋਣਾ ਚਾਹੀਦਾ, ਫੜੀ ਯੂਨੀਅਨ ਫੜੀ ਵਾਲਾ ਆਪਣੇ ਸਾਈਕਲ ਸਟੈਂਡ ਤੇ ਰਹਿਣ।
ਜਿਹੜਾ ਅਜੀਤ ਮਸੀਹ ਹੈ ਤਾਂ ਇਹਦਾ ਸਭ ਤੋਂ ਜ਼ਿਆਦਾ ਸੀਗਾ, ਉਨਾਹਠ ਪਰਸੈਂਟ ਵਾਧਾ ਸੀਗਾ ਤੇ ਸਾਡੀ ਕੋਈ ਉਨੱਤੀ ਕੁ ਲੱਖ ਦੇ ਕਰੀਬ ਸੀਗੀ ਸਾਡੀ ਰਿਜ਼ਰਵ ਪ੍ਰਾਈਸ ਤੇ ਉਨੱਤੀ ਪਰਸੈਂਟ ਵਾਧਾ ਕਰਕੇ ਤੇ ਉਨਾਹਠ ਪਰਸੈਂਟ, ਸੌਰੀ, ਉਣਾਹਠ ਪਰਸੈਂਟ ਵਾਧਾ ਕਰਨ ਉਪਰੰਤ ਇਹਦੀ ਅਠਤਾਲੀ ਕੁ ਲੱਖ ਰੁਪਇਆ ਜਿਹੜੀ ਕੋਸਟ ਬਣ ਗਈ ਤੇ ਪਲੱਸ G S T ਜਿਹੜਾ ਅਠਾਰਾਂ ਪਰਸੈਂਟ ਉਹ ਪਾ ਕੇ ਪਚਵੰਜਾ ਕੁ ਲੱਖ ਦਾ ਦੀ ਅਮਾਉਂਟ ਬਣੀ। ਉਸ ਉਪਰੰਤ ਇਹਨੂੰ ਆਪਾਂ ਸਵੀਕਾਰਤਾ ਪੱਤਰ ਇਸ਼ੂ ਕੀਤਾ। ਸਵੀਕਾਰਤਾ ਪੱਤਰ ਇਸ਼ੂ ਕਰਨ ਤੋਂ ਬਾਅਦ ਵਿੱਚ ਇਹ ਬੰਦੇ ਨੇ ਜਿਹੜਾ ਉਹਦੀ ਪਰਫਾਰਮੈਂਸ ਸਿਕਿਉਰਿਟੀ ਉਹ ਜਮ੍ਹਾਂ ਕਰਾ ਦਿੱਤੀ। ਜਦੋਂ ਪਰਫਾਰਮੈਂਸ ਸਿਕਿਉਰਿਟੀ ਜਮ੍ਹਾਂ ਕਰਤੀ, ਉਹਨੂੰ ਵਰਕ ਆਰਡਰ ਦੇ ਦਿੱਤਾ ਕਿ ਤੁਸੀਂ ਇੱਕ ਮਈ ਤੋਂ ਜਿਹੜਾ ਆਪਣਾ ਕੰਮ ਹੈ ਜਿਹੜਾ ਸ਼ੁਰੂ ਕਰ ਸਕਦੇ ਹੋ ਮੰਡੀ ਜਾ ਕੇ। ਪਰ ਇਨ ਮੀਨ ਟਾਈਮ ਜਿਹੜੇ ਉੱਥੇ ਹੈਗੇ ਆ ਸਾਡੇ ਰਿਟੇਲਰ, ਜਿਹੜੇ ਬੰਦੇ ਉੱਥੇ ਕੰਮ ਕਰ ਰਹੇ ਆ ਮੰਡੀ 'ਚ, ਉਹ ਉਹਨਾਂ ਨੇ ਮਤਲਬ ਕਿ ਇਹਨੂੰ ਇਨਕਾਰ ਕੀਤਾ, ਅਸੀਂ ਜਿਹੜਾ ਪੈਸਾ ਵਗੈਰਾ ਜਿਹੜਾ ਹੈਗਾ ਉਹ ਨਹੀਂ ਦੇਵਾਂਗੇ। ਤੇ ਉਹ ਜਿਹੜੇ ਆਰੋਪ ਲਗਾ ਰਹੇ ਆ ਵੀ ਸੈਕਟਰੀ ਮਾਰਕੀਟ ਕਮੇਟੀ ਜਿਹੜਾ ਹੈਗਾ ਇਹਨਾਂ ਨੇ ਗਲਤ ਤਰੀਕੇ ਨਾਲ ਠੇਕਾ ਦਿੱਤਾ, ਇੱਦਾਂ ਦਾ ਕੋਈ ਨਹੀਂ ਆ। ਸਾਡੇ ਕੋਲ ਅਸੀਂ ਔਨ the record ਹੈ ਸਭ ਕੁਝ, ਸਾਡੇ ਕੋਲ ਆ ਕੇ ਤੁਸੀਂ ਕਰ ਸਕਦੇ। ਸਾਰਾ ਅਖਬਾਰਾਂ ਦੇ ਵਿੱਚ ਆਇਆ ਪ੍ਰੋਪਰ, ਅਸੀਂ ਬਾਹਰ ਆਪਣੇ ਦਾ ਨੋਟਿਸ ਬੋਰਡ ਤੇ ਲਗਾਇਆ, ਸਾਰਾ ਆਪਣਾ ਟੈਂਡਰ ਫਲੋਟ ਕੀਤਾ ਆ।